ਦੋਨੇ ਬੱਚੇ ਕਿ ਪੱਠ?
हाँ, दोनों। पक्का मांगिए, दीन मान से मांग ले।
हाँ, हाँ, तेरे हाथ में पकड़ा दे।
हाँ, मांगिए पक्का तेरे दीन मान से, तेरा दीन मान ही देखना है।
हाँ। हाँ,
तेरा किस्मत कह रही तो डाल, मैं ना डालूं, मेरा जूत मार 20।
हाँ।
ਮੈਂ ਤਾਂ 32 ਕਿਹਾ ਬਾਈ। 32 ਮੇਰਾ ਹੈ ਨਹੀਂ, 20 ਦੇ ਹੈਗੇ, 20 ਦੇ ਹੈਗੇ।
ਜਾਇਜ਼ ਗੱਲ ਪੱਕੇ।
ਗੱਲ ਤੁਸੀਂ ਖੜੇ ਹੋ, ਜਾਇਜ਼ ਵਾਲੇ ਆ ਕਰੀ ਤੁਸੀਂ, ਮੈਂ ਬੋਲਾਂ, ਮੇਰੇ ਜੂਤ ਮਾਰੋ ਵੀ।
ਹਾਏ, ਹਾਏ, ਹਾਏ।
ਆ ਮਾਰੋ ਮੇਰੇ ਦੋ।
ਲੈ ਗੱਲ ਸੁਣ ਲੈ ਮੇਰੀ।
ਓ ਬਾਈ, ਤੂੰ ਗੱਲ ਕਰ, ਖੁੱਲ ਕੇ ਕਰੋ ਮੇਰੇ ਨਾਲ ਗੱਲ। ਹਾਂ ਬਾਈ।
ਖੁੱਲ ਕੇ ਕਿਵੇਂ?
ਦੱਸ ਦੋ, ਦੱਸੋ, ਦੱਸੋ।
ਚਲਾ ਲੈਣਾ, ਮੈਂ ਸੌਦਾ ਮੈਂ ਹੀ ਕਰੂੰਗਾ।
ਕਰੋ, ਕਰੋ ਤੁਸੀਂ ਕਰੋ।
23,000 ਦੀਆਂ ਹੋ ਗਈਆਂ।
ਕਿੰਨੇ ਦੀਆਂ? 23 ਦੀਆਂ? ਯਾਰ, ਮਾੜਾ ਮੋਟਾ ਮੈਨੂੰ ਮੂੰਹ ਮਿੱਠਾ ਤਾਂ ਕਰਾ ਦੇ ਚੱਲ।
ਸਹੀ ਹੈ।
ਨਹੀਂ, 23 ਦੀਆਂ ਨਹੀਂ ਦੇਣੀਆਂ, ਸਹੀ ਕਰ, ਸਹੀ ਕਰ।
ਸਹੀ ਹੈ ਨਾ ਭਾਈ?
ਤੂੰ ਲੈਣਾ ਹੈ?
ਨਹੀਂ, ਨਹੀਂ ਭਾਈ।
ਇਹਦੇ ਵਾਸਤੇ ਲਓ। ਤੇਰੇ ਤਾਂ ਇੰਨੇ ਬੰਦੇ ਤੇਰੇ ਹਮਦਰਦੀ ਆ।
ਦੇ ਚਾਹੀਦੀ।
ਚੱਲ, ਚੱਲ, ਨਾ, ਨਾ, ਦੋਨੇ ਦੇ, ਜੋੜਾ। ਜੋੜਾ ਹੀ ਦੇਊਂਗਾ ਬਾਈ, ਤੇਰਾ ਚਿੱਤ ਪਾਛੋਂ ਹੋਈ ਨਾ, ਤਮਾਂ ਨੂੰ ਮਾਰ। ਉਹ ਦੇਖੋ। ਹਾਂ।
ਉਹ ਨਹੀਂ ਰਿਹਾ, ਕੋਈ ਨਹੀਂ ਰਿਹਾ।
ਤੇਰਾ ਚਿੱਤ ਮਾਨ ਤਾਂ ਪਾਛੋਂ ਹੋਈ ਤਾਂ ਤੂੰ। ਅੱਲਾ ਕੋਈ ਸਾਡਾ ਬਾਤ। ਦੇਖ ਲੈ, ਦੇਖ ਲੈ, ਕੋਈ ਨਾ, ਪੂਰਾ ਤਸੱਲੀ ਸੇ ਦੇਖ।
ਤਸੱਲੀ ਕਰ ਪੂਰੀ, ਵਧੀਆ ਬਾਈ।
ਦੇਣੇ ਬਾਈ, ਦੋ ਕਿਹੜਾ ਊਂਟ ਲੈਣੇ ਹੈਗੇ, ਹਾਂ।
ਇੰਨਾ ਬੜਾ ਸਾਜ ਹੋਊਗਾ ਵਿੱਚ।
ਓ ਬਾਈ, ਤੂੰ ਪਰੇ ਤਾਂ ਹੋ ਜਾ ਕਰ, ਗੱਲ ਤਾਂ ਕਰ।
ਕਿਉਂ, ਗੱਲ ਕੀ ਕਰੇਗਾ? ਗਾਹਕ ਸਾਡਾ, ਗੱਲ ਕਰਨੀ।
ਦੱਸ ਬਾਈ। ਹਾਂ, ਬਤਾ। ਬਾਈ, ਮੇਰੀ ਗੱਲ ਸੁਣਦਾ, 23 ਦੇ ਵੀ ਨਹੀਂ ਦੇਣੇ, ਉਹ ਤੂੰ ਕਹਿੰਦਾ ਨਾ ਜਿਹੜਾ, ਉਹਨੂੰ ਉਹਦੀ ਅਸੀਂ ਮਾਰਦੇ, ਉਹ ਬਥੇਰੇ।
ਉਹ ਤਾਂ ਉਹੀ ਆ ਯਾਰ।
ਨਹੀਂ, ਉਹ ਤਾਂ ਮੇਰੇ ਕੋਲੇ ਬਥੇਰੇ ਹੋ ਮੇਰਾ ਮੂੰਹ ਮਿੱਠਾ ਹੁੰਦਾ ਨਾ, ਮੈਂ ਉਦੋਂ ਕਹਿੰਦਾ ਲਿਆ, ਉਦੋਂ ਕਹਿੰਦਾ ਮੈਂ ਲਿਆ, ਮੂੰਹ ਮਿੱਠਾ ਨਹੀਂ ਹੋਇਆ ਮੇਰਾ।
ਉਹਦਾ ਕੀ ਮਤਲਬ?
28 ਦੇ ਪਾ ਲੈ ਭਾਵੇਂ।
ਹਾਂ, ਚੱਲ ਤੇਰੇ ਵਾਸਤੇ ਪ੍ਰਕਾਸ਼। ਹਾਂ, ਮੈਂ ਤੈਨੂੰ ਗੱਲ ਦੱਸਾਂ, ਚੂਤੀਆ ਨਾ ਕਰੀ ਤੇ ਨਾ ਕਰਵਾਈ, ਕਿਉਂ ਬਈ, ਕਿੰਨਾ ਤੇਰਾ ਮਾਨ ਕਰਕੇ ਲੈਂਦੇ ਤੇਰੇ ਵਾਸਤੇ ਸੀ। ਦਿਲ ਨੂੰ ਕਹਿ ਦੇ ਬਸ, ਕਿਉਂ ਬਈ, ਮੇਰੀ ਵੀ ਰੋਟੀ, ਤੇਰੀ ਵੀ ਰੋਟੀ, ਬਸ 23 ਵਾਲੀ ਗੱਲ ਛੱਡ ਦੇ।
ਹੁਣ ਦੇਖ ਲੈਣੇ, ਛੱਡ ਦੇ।
ਹਾਂ, ਦੇਖ ਲੈ, ਦੇਖ ਲੈ। ਹਾਂ ਬਾਬੂ, ਮੇਰੀ ਗੱਲ ਤੋਂ ਪਾਸਾ ਹੋਈ ਜਾਂਦਾ। ਹਾਂ।
यार, 23 का।
ਨਹੀਂ, ਤੂੰ ਨਹੀਂ, 23 ਦਾ ਕਿਹਨੇ ਆਖਿਆ ਦੇਣ ਦਾ? ਮੈਂ ਆਖਿਆ? ਮੈਨੂੰ ਆਖਿਆ 23 ਦੇ ਹੈਗੇ? ਹੈ, 23 ਦੇ ਹੈਗੇ? ਨਹੀਂ, ਮਾੜੀ ਮੋਟੀ ਦੀ ਯਾਰ, ਬੰਦੇ ਨੂੰ ਤਾਂ ਵੇਖਿਆ ਕਰ। ਚੱਲ ਕੋਈ ਨਾ, ਬੇਕਾਰ ਦਾ ਰਹਿਣ ਦੇ। 23 ਦੇ ਹੈਗੇ ਤਾਂ 23 ਦੇ ਲੈ ਜਾ, ਬੋਲ। ਆ ਗੱਲ ਕਰ, ਤੂੰ ਲੈਣ ਵਾਲੀ ਕਰ।
बोल दिया।
ਤੂੰ ਬੋਲ ਫਿਰ, ਸਹੀ ਬੋਲ।
ਬੱਕਰਾ ਤਾਂ ਦੇਖ।
ਬੋਲ ਸਹੀ, ਕਿੰਨੇ ਦੇ ਹੈ?
बकरा कितने का?
ਓ ਭਾਈ,
ਉਹ ਟਾਈਮ ਵੀ ਦੇਗਾ ਬੋਲਣ ਦਾ ਕਿ ਆਪ ਹੀ ਬੋਲੀ ਜਾਏਗਾ? ਤੂੰ ਰਾਇ ਕਰ ਲੈਣੇ ਜੇ ਗਾਹਕ ਲੈਣਾ।
ਕਰ, ਕਰ।
ਜੋ ਲੱਗਿਆ ਉਹਦੀ ਮਾਰਨ। ਪਿੱਛੇ ਤੱਕ ਸਹੀ ਵੱਖਰੀ ਹੈ।
ਤੂੰ ਤੇ ਹਿਸਾਬ ਨਾਲ ਕਰ।
ਉਹ ਗੱਲ ਵੱਖਰੀ ਹੈ। ਹਿਸਾਬ ਨਾਲ ਬਾਈ ਦੀ। ਉਹ ਕਹਿੰਦਾ 1 ਰੁਪਿਆ ਵੀ ਨੀ ਬਾਈ ਤੋਂ। ਬਾਈ ਦੀਆਂ। ਭਾਵੇਂ ਕਿਉਂ ਰੱਖਦਾ ਯਾਰ ਤੂੰ ਸੌਦੇ, ਬਾਈ ਦੇ ਲੈ ਕੇ ਖੁਸ਼ ਹੈ। ਬਾਈ ਦੇ ਖੁਸ਼।
500 ਖਿੱਚ ਲੈ, ਤੂੰ ਖਿੱਚ ਲੈ।
ਉਹ ਮੈਂ ਉਹਨੂੰ ਕਹਿ ਧਰਮਿਆ, ਭਰਾ ਵਰਗੇ ਬੜਾ ਉਹ ਯਾਰ।
ਮੇਰਾ ਭਾਈ। ਨਹੀਂ, ਰਹਿਣ ਦੇ।
ਹਾਂ। ਹਾਂ।
तुम्हारे इसलिए इज्जत करता हूँ तुम्हारी।
ਤੇਰੀ ਇੱਜ਼ਤ ਕਰਦਾ, ਮੈਨੂੰ ਸੌ ਦੇ ਲੈ ਭੈਣ ਚੋਦ ਨਾ ਕਰੇ।
ਉਹ ਗਾਲ ਨਹੀਂ ਕੱਢਣੀ।
ਮੇਰੇ ਜੂਤ ਮਾਰ, ਮੈਂ ਕਹਿੰਦਾ ਮੈਂ ਗਾਲ ਖਾਣਾ।
ਓਏ ਖਾਣਾ ਤੂੰ ਆਪ ਹੀ ਗਾਲਾਂ ਬੁਰੀ ਲੱਗਦੀ।
ਤੈਨੂੰ ਕਹ ਬੱਕਰੀ।
ਬੁਰੀ ਲੱਗਦੀ।
ਯਾਰ, ਮੈਨੂੰ ਬੰਦਾ ਕਹਿ ਕੇ ਤਾਂ ਨਾ ਮੁੱਕਰੇ ਬੰਦਾ ਯਾਰ, ਮੇਰੀ ਗੱਲ।
20, 22,500 के बकरे।
ਨਹੀਂ, ਬੰਦਾ ਕਹਿ ਕੇ ਤਾਂ ਨਾ ਮੁੱਕਰੇ ਯਾਰ।
बोल दिया, अब क्या है?
ਚੱਲ ਨਹੀਂ, ਨਹੀਂ, ਤੇਰੇ ਮੈਂ ਤੇਰਾ ਮਾਨ ਕਰਦਾ ਬਾਈ, ਮੈਂ ਤੈਨੂੰ ਕਹਿੰਦਾ, ਤੁਸੀਂ ਕਿੰਨੇ ਦਾ ਹੁੰਦਾ ਬਾਈ, ਕਿੰਨੇ ਦੀ ਹੁੰਦੇ ਸਹੀ ਜਮਾ?
ਭਾਈ, ਮੇਰੇ ਕੋ ਪੈਸਾ 22 में समझ में आ
ਉਹ ਤਾਂ ਸੁਣਦੇ ਕਿੰਨੇ ਦੇ ਹੁੰਦੇ ਸਮਝ।
ਕਹਿੰਦਾ ਬਾਈ।
ਯਾਰ, ਇਹਨੇ ਲੈਣੇ, ਤੂੰ ਦੇਣੇ ਜਾਂ 22.5 ਦੇ ਹੋ ਗਏ।
1 रुपया नहीं,
ਜਾ ਹੋ ਗਈ ਤੇ ਤੇਰੀ।
ਉਹ ਯਾਰ।
नहीं, नहीं, 2000 ज्यादा
ਹੋ ਗਿਆ ਬਸ ਤੇਰੇ ਨਾਲ ਤੇਰਾ।
ਕਹੇ ਤਾਂ ਹੁਣ
2000 ज्यादा।
ਓਏ ਆਓ ਫਿਰਦੇ ਆ ਮੂਹਰੇ।
ਤੇਰੇ ਚੱਕਣਾ ਇੱਧਰ, ਤੇਰਾ ਮਾਨ ਰੱਖਿਆ, ਤੇਰਾ ਥੱਲੇ।
ਉਹ ਠੀਕ ਆ।
ਤੇਰੇ ਗਲ ਪਾ ਗਈ।
ਮੇਰੀ ਗੱਲ ਉਰੇ ਤਾਂ ਆਇਆ ਫਿਰ ਉਰੇ।
ਨਾ ਨਾ, ਮੇਰੀ ਗੱਲ ਸੁਣਦਾ, ਕੱਚੀ ਬਿੱਲੀ ਗੱਲ ਬੋਲੇਗਾ ਯਾਰ, ਕਾਲੇ ਨਾ ਪਸ਼ੂ।
ਪਹਿਲਾਂ ਮੇਰੀ ਗੱਲ।
ਹਾਂ।
ਜਾ।
ਕਰਵਾ ਹੋ ਗਿਆ। ਕੱਚਾ ਕਾ ਬਣਾਵੇ ਕਰੇ ਆਦਾ।
ਦਾ ਕੰਮ ਹੈ ਦਾ ਤੂੰ ਜਿਹੜੀ ਮੇਰੀ ਗੱਲ ਤੋਂ ਰਹਿਣ ਦੇ, ਫਿਰ ਗਾਲ ਤੇ ਪਸ਼ੂ। ਹਾਂ, ਅਸੀਂ ਰੋਲਾ। ਹਾਂ, ਬਸ ਸਾਡੇ ਬਾਈ
ਉਹ ਲਫਾਈ ਇਹਨਾਂ ਦੀ।
ਹੋ ਗਈ।
20,000।
ਇਹ ਰਹਿਣ ਦੇ ਲਿਆ।
ਓ ਯਾਰ 200 ਫਰਕ
ਹਾਂ, ਰਹਿਣ ਦੇ ਫਿਰ ਰਹਿਣ ਦੇ।
ਜਾ ਲਾ ਲਾ ਯਾਰ।
2000 रुपये।
ਉਹ ਠੀਕ ਆ ਬਾਈ ਦੇ, ਕਿਉਂ ਨਕਾਰ ਹੁੰਦਾ?
ਐਂ ਕਰ ਲੈ।
ਕਿਵੇਂ?
ਖੜਦਾ ਯਾਰ, ਖੜਦਾ।
ਬੋਲ।